ਮੰਤਰੀ ਸਾਹਿਬ ਦਾ ਪਿੱਟ ਸਿਆਪਾ ਕਰਨ ਆਏ ਹੋਏ ਆ, ਕਿਉਂਕਿ ਧਰਨੇ ਦੇਸ਼ 'ਚ ਉਦੋਂ ਹੀ ਲੱਗਦੇ ਨੇ ਜਦੋਂ ਉਹਨਾਂ ਦੀ ਜਨਤਾ ਦੁਖੀ ਹੋ ਜਾਂਦੀ ਹੈ। ਉੱਦਾਂ ਕਿਸੇ ਦਾ ਸਾਡਾ ਸ਼ੌਂਕ ਨਹੀਂ ਅਸੀਂ ਸੜਕਾਂ ਤੇ ਉਤਰੀਏ, ਕਿਉਂਕਿ ਮਾਨਯੋਗ ਮੁੱਖ ਮੰਤਰੀ ਜੀ ਜਦੋਂ ਸਰਕਾਰ ਆਈ ਸੀ, ਉਦੋਂ ਇਹਨਾਂ ਨੇ ਸਾਨੂੰ ਭਰੋਸਾ ਦਿੱਤਾ ਸੀ ਵੀ ਜਿਹੜੇ ਬੱਚੇ ਮੈਰਿਟ 'ਚ ਆਉਂਦੇ ਆ, ਉਹਨੂੰ ਅਸੀਂ ਪਹਿਲ ਦੇ ਆਧਾਰ ਤੇ ਮਹਿਕਮਿਆਂ 'ਚ ਨੌਕਰੀਆਂ ਦੇਵਾਂਗੇ। ਤੇ
ਗੱਲ ਨਹੀਂ ਸੁਣਦੇ, ਹਾਏ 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 ਹਾਏ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਧੱਕੇਸ਼ਾਹੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਪੰਜਾਬ ਸਰਕਾਰ ਮੁਰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਨੌਜਵਾਨਾਂ ਨੂੰ ਜੁਆਇਨਿੰਗ ਲੈਟਰ ਦਿਓ, ਲੈਟਰ ਦਿਓ, ਲੈਟਰ ਦਿਓ। ਨੌਜਵਾਨਾਂ ਨੂੰ ਜੁਆਇਨਿੰਗ ਲੈਟਰ ਦਿਓ, ਲੈਟਰ ਦਿਓ, ਲੈਟਰ ਦਿਓ। ਹਾਏ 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 ਹਾਏ। ਬਿਜਲੀ ਮੰਤਰੀ ਮੁਰਦਾਬਾਦ।
ਭਾਜੀ, ਆਪਣਾ ਨਾਮ ਦੱਸ।
ਮੇਰਾ ਨਾਮ ਰਾਮ ਸਿੰਘ ਹੈ ਜੀ, ਤੇ ਅਸੀਂ ਬੇਰੁਜ਼ਗਾਰ ਇਲੈਕਟ੍ਰੀਸ਼ੀਅਨ ਵਾਇਰਮੈਨ ਯੂਨੀਅਨ ਤੋਂ ਆ, ਜਿਹੜੇ ਅੱਜ ਇੱਥੇ ਮੰਤਰੀ ਸਾਹਿਬ ਦਾ ਪਿੱਟ ਸਿਆਪਾ ਕਰਨ ਆਏ ਹੋਏ ਆ, ਕਿਉਂਕਿ ਧਰਨੇ ਦੇਸ਼ 'ਚ ਉਦੋਂ ਹੀ ਲੱਗਦੇ ਨੇ ਜਦੋਂ ਉਹਨਾਂ ਦੀ ਜਨਤਾ ਦੁਖੀ ਹੋ ਜਾਂਦੀ ਹੈ। ਉੱਦਾਂ ਕਿਸੇ ਦਾ ਸਾਡਾ ਸ਼ੌਂਕ ਨਹੀਂ ਅਸੀਂ ਸੜਕਾਂ ਤੇ ਉਤਰੀਏ, ਕਿਉਂਕਿ ਮਾਨਯੋਗ ਮੁੱਖ ਮੰਤਰੀ ਜੀ ਜਦੋਂ ਸਰਕਾਰ ਆਈ ਸੀ, ਉਦੋਂ ਇਹਨਾਂ ਨੇ ਸਾਨੂੰ ਭਰੋਸਾ ਦਿੱਤਾ ਸੀ ਵੀ ਜਿਹੜੇ ਬੱਚੇ ਮੈਰਿਟ 'ਚ ਆਉਂਦੇ ਆ, ਉਹਨੂੰ ਅਸੀਂ ਪਹਿਲ ਦੇ ਆਧਾਰ ਤੇ ਮਹਿਕਮਿਆਂ 'ਚ ਨੌਕਰੀਆਂ ਦੇਵਾਂਗੇ। ਤੇ ਉਹੀ ਗੱਲ ਨੂੰ ਅਸੀਂ ਮੁੱਖ ਰੱਖਦੇ ਹੋਏ ਅਸੀਂ ਪੜ੍ਹੇ ਆ, ਚੰਗੇ ਨੰਬਰ ਲੈ ਕੇ ਅਸੀਂ ਟੈਸਟ ਕਲੀਅਰ ਕੀਤੇ ਆ, ਸਾਰੇ ਬੰਦੇ ਕੁਆਲੀਫਾਈਡ ਆ, 50 50 60 60 ਨੰਬਰ ਆ। ਅਸੀਂ ਰਹਿ ਚੁੱਕੇ ਆ ਤੇ ਹਰਿਆਣਾ ਦੇ 368 ਬੰਦੇ ਜਿਹੜੇ ਉਹ ਭਰਤੀ ਕਰ ਚੁੱਕੇ ਲਏ ਆ, ਜਦੋਂ ਕਿ ਜਿਹੜਾ ਸਾਡੇ ਕੋਲ ਸਰਟੀਫਿਕੇਟ ਆ, ਉਹੀ ਜਿਹੜੇ ਭਰਤੀ ਹੋਏ ਉਹਨਾਂ ਕੋਲ ਆ, ਸਾਡੇ ਸੇਮ ਸਬਜੈਕਟ ਆ। ਸਿਰਫ ਇੰਨਾ ਕੁ ਆਬਜੈਕਸ਼ਨ ਲੱਗੀ ਹੋਈ ਆ ਕਿ ਉਹਨਾਂ ਤੇ ਲਾਈਨਮੈਨ ਲਿਖਿਆ ਹੋਇਆ, ਸਾਡੇ ਤੇ ਇਲੈਕਟ੍ਰੀਸ਼ੀਅਨ ਲਿਖਿਆ ਹੋਇਆ, ਜਦੋਂ ਕਿ ਹਰੇਕ ਚੀਜ਼ ਸੇਮ ਆ। ਜਿਹੜੇ ਬੋਰਡ ਤੋਂ ਅਸੀਂ ਪਾਸ ਕਰਕੇ ਨਿਕਲੇ ਆ, ਉਹਨਾਂ ਨੇ ਵੀ ਉਹੀ ਬੋਰਡ ਤੋਂ ਪਾਸ ਕੀਤੀ ਆ, ਉਹ ਚੀਜ਼ ਨੂੰ ਸੇਮ ਸਬਜੈਕਟਾਂ ਚੋਂ ਪਾਸ ਕੀਤੀ ਆ। ਅਸੀਂ ਸਰਕਾਰ ਤੋਂ ਪੁੱਛਣਾ ਚਾਹੁੰਦੇ ਆ ਕਿ ਇਹ ਦੁਰਵਿਵਹਾਰ ਕਿਉਂ ਕੀਤਾ ਜਾਂਦਾ ਸਾਡੇ ਨਾਲ? ਸਿਰਫ ਮਹਿਕਮਾ ਆਪਣੀ ਯੂਨੀਅਨਾਂ ਨੂੰ, ਇਹ ਯੂਨੀਅਨਾਂ ਨੂੰ ਕਹਿੰਦੀਆਂ ਨੇ ਵੀ ਜਿਹੜਾ ਤੁਹਾਡੇ ਮਹਿਕਮੇ ਚੋਂ ਅਪ੍ਰੈਂਟਿਸਸ਼ਿਪ ਕਰਦਾ ਹੈਗਾ, ਟ੍ਰੇਨਿੰਗ ਕਰਦਾ, ਉਹਨੂੰ ਹੀ ਭਰਤੀ ਕੀਤਾ ਜਾਵੇ। ਕਿਉਂ ਬਈ? ਜਦੋਂ ਟ੍ਰੇਨਿੰਗ ਸੇਮ ਆ ਤੇ ਪੜ੍ਹਾਈ ਸੇਮ ਆ ਉਹ ਚੀਜ਼ ਦੀ, ਤਾਂ ਫਿਰ ਕਿਉਂ ਦੋ ਦੋ ਚੀਜ਼ਾਂ ਨੂੰ? ਇਹ ਤਾਂ ਇਹ ਹੋ ਗਿਆ ਵੀ ਇੱਕ ਬੰਦੇ ਦੇ ਦੋ ਨਾਵਾਂ ਨਾਲ ਹੈ, ਇੱਕ ਨੂੰ ਤਾਂ ਨੌਕਰੀ ਮਿਲਦੀ ਹੈ, ਦੂਜੇ ਨੂੰ ਕਹਿੰਦੇ ਤੂੰ ਬਾਹਰ ਹੋ ਜਾ। ਅਸੀਂ ਇਹੀ ਮੰਗ ਕਰਦੇ ਹਾਂ, ਜੇ ਕੱਲ੍ਹ ਨੂੰ ਸਾਡੀ ਇਹ ਮੰਗ ਨੂੰ ਨਹੀਂ ਮੰਨਿਆ ਜਾਂਦਾ ਤਾਂ ਸਾਡੇ ਇੱਕ ਮੁੰਡੇ ਨੇ ਸੁਸਾਈਡ ਕਰ ਚੁੱਕਿਆ ਪਿੱਛੇ ਜੇ। ਅਸੀਂ ਸਾਡੇ ਕਿਉਂਕਿ ਇਹ ਤੋਂ ਬਾਅਦ ਸਾਡੀਆਂ ਓਵਰੇਜ ਹੋ ਚੁੱਕੇ ਆ ਸਾਰੇ, ਸਾਡੇ ਇਹ ਤੋਂ ਬਾਅਦ ਸਾਡੇ ਕੋਈ ਰਸਤਾ ਨਹੀਂ ਹੈਗਾ। ਅਸੀਂ ਮਾਨਯੋਗ ਮੁੱਖ ਮੰਤਰੀ ਸਾਹਿਬ ਤੇ ਮਾਨਯੋਗ ਮੰਤਰੀ ਸਾਹਿਬ ਨੂੰ ਇਹ ਗੁਜ਼ਾਰਿਸ਼ ਕਰਦੇ ਹਾਂ ਕਿ ਸਾਡੀਆਂ ਮੰਗਾਂ ਦਾ ਹੱਲ ਕੀਤਾ ਜਾਵੇ, ਕਿਉਂਕਿ ਪਹਿਲਾਂ ਵੀ ਸਾਨੂੰ ਦੋ ਵਾਰੀ ਮੰਤਰੀ ਸਾਹਿਬ ਸਾਨੂੰ ਮੀਟਿੰਗ ਕਰ ਚੁੱਕੇ ਨੇ। ਉਹ ਲਾਰਾ ਲਾ ਕੇ ਹੀ ਉਹੀ ਗੱਲ ਹੈ, ਸਾਨੂੰ ਮੀਟਿੰਗ ਦਾ ਟਾਈਮ ਦੇ ਕੇ ਸਾਨੂੰ ਉੱਥੇ ਜਦੋਂ ਅਸੀਂ ਪਹੁੰਚਦੇ ਹਾਂ, ਉਦੋਂ ਸਾਨੂੰ ਉੱਥੋਂ ਬਾਹਰ ਕਰ ਦਿੱਤਾ ਜਾਂਦਾ ਵੀ ਮੰਤਰੀ ਸਾਹਿਬ ਤਾਂ ਚਲੇ ਗਏ ਨੇ, ਸਾਡੇ ਨਾਲ ਉਹਨਾਂ ਦੀ ਕੋਈ ਗੱਲਬਾਤ ਨਹੀਂ ਹੁੰਦੀ। ਸੋ ਅਸੀਂ ਇਹ ਕਹਿੰਦੇ ਹਾਂ ਕਿ ਮਾਨਯੋਗ ਸੀਐਮ ਸਾਹਿਬ ਨੂੰ ਵੀ ਕਿ ਤੁਸੀਂ ਸਰਦਾਰ ਸ਼ਹੀਦ ਭਗਤ ਸਿੰਘ ਦਾ ਨਾਮ ਲੈ ਕੇ ਲੋਕਾਂ ਤੋਂ ਵੋਟਾਂ ਲਿੱਤੀਆਂ ਸੀ। ਖੁਦ ਇਹ ਪਾਰਟੀ ਦੇ ਨੂੰ ਵੋਟ ਪਾਈ ਸੀ ਕਿ ਸਾਡਾ ਚਲੋ ਭਵਿੱਖ ਸਵਰੂਗਾ, ਪਰ ਇਹ ਬਿਲਕੁਲ ਹੀ ਕਾਂਗਰਸ ਪਾਰਟੀ ਤੇ ਅਕਾਲੀ ਪਾਰਟੀਆਂ ਵਰਗਾ ਹੀ ਹਾਲ ਹੈ, ਕੋਈ ਚੇਂਜ ਨਹੀਂ। ਅਸੀਂ ਮਾਨਯੋਗ ਮੁੱਖ ਮੰਤਰੀ ਜੀ ਤੁਹਾਡੇ ਚੈਨਲ ਦੇ ਥਰੂ ਇਹ ਗੁਜ਼ਾਰਿਸ਼ ਕਰਨਾ ਚਾਹੁੰਦੇ ਹਾਂ ਕਿ ਸਾਨੂੰ ਸਾਡਾ ਬਣਦਾ ਹੱਕ ਦਿੱਤਾ ਜਾਵੇ, ਤਾਂ ਜੋ ਅਸੀਂ ਆਉਣ ਦੇ ਵਾਲੇ ਟਾਈਮ ਸਾਡੇ ਪਰਿਵਾਰਾਂ ਦਾ, ਸਾਡੀਆਂ ਜ਼ਿੰਦਗੀਆਂ ਸਵਰ ਜਾਣ। ਨਹੀਂ, ਮੈਂ ਅੱਜ ਇਹ ਤੁਹਾਡੇ ਚੈਨਲ ਦੇ ਥਰੂ ਮਾਨਯੋਗ ਮੁੱਖ ਮੰਤਰੀ ਸਾਹਿਬ ਕਹਿੰਦਾ ਕਿ ਮੈਂ ਇਹਨਾਂ ਦੀ ਕੋਠੀ ਅੱਗੇ ਆਤਮਦਾਹ ਕਰੂੰਗਾ, ਕਿਉਂਕਿ ਇਹ ਤੋਂ ਬਾਅਦ ਮੇਰੇ ਅੱਗੇ ਕੋਈ ਆਪਸ਼ਨ ਨਹੀਂ। ਸਾਡੀਆਂ ਜ਼ਿੰਦਗੀ ਖਰਾਬ ਨੇ, ਸਾਡਾ ਮੁੰਡਾ ਇੱਕ ਮਰ ਚੁੱਕਿਆ ਹੈ, ਉਹ ਸਾਡੇ ਕੋਲ ਵਿਦ ਇਹ ਚੀਜ਼ ਦੇ ਪ੍ਰੂਫ ਹੈਗੇ ਆ ਵੀ ਅਸੀਂ ਸਹੀ ਆ, ਤਾਂ ਵੀ ਸਾਡੀ ਸਰਕਾਰ ਆਵਾਜ਼ ਕਿਉਂ ਨਹੀਂ ਸੁਣਦੀ?
ਸਾਰੇ ਕਰਾਂਗੇ ਜੀ।
ਅਸੀਂ ਇਹ ਤੁਹਾਡੇ ਚੈਨਲ ਦੇ ਥਰੂ ਇਹ ਆਵਾਜ਼ ਸੁਣਾਉਣਾ ਚਾਹੁੰਦੇ ਆ। ਧੰਨਵਾਦ ਜੀ।
ਦੱਸ ਕੇ ਅੱਜ ਜਿਹੜਾ ਪ੍ਰੋਟੈਸਟ ਕਰ ਰਹੇ ਹੋ, ਕੀ ਕਰ ਰਹੇ ਹੋ, ਮੇਨ ਮੋਟਿਵ ਕੀ ਹੈ?
ਸਰ, ਮੇਰਾ ਨਾਮ ਹਰਜੀਤ ਸਿੰਘ ਹੈ ਜੀ। ਜਿਵੇਂ ਕਿ ਅਸੀਂ ਜਿਹੜਾ ਸਾਡਾ ਅੱਜ ਦਾ ਮਸਲਾ ਹੈਗਾ, ਮਸਲਾ ਇਹ ਹੈਗਾ ਜੀ, ਬਿਜਲੀ ਬੋਰਡ ਦੇ ਵਿੱਚ 2500 ਲਾਈਨਮੈਨ ਦੀ ਭਰਤੀ ਆਈ ਸੀਗੀ। ਸਾਡਾ ਪੇਪਰ ਲਿਆ ਗਿਆ ਸੀਗਾ ਬਿਜਲੀ ਬੋਰਡ ਵੱਲੋਂ। ਪੇਪਰ ਅਸੀਂ ਲਗਭਗ ਸਾਰੇ ਬੱਚੇ ਕਲੀਅਰ ਆਂਗੇ, ਪੇਪਰ ਸਾਡੇ ਚੰਗੇ ਨੰਬਰ ਨੇਗੇ, ਪਾਸ ਆਊਟ ਆਂਗੇ, ਪਰ ਬਿਜਲੀ ਬੋਰਡ ਨੇ ਸਾਡੇ ਤੇ ਛੋਟੀ ਜਿਹੀ ਇੱਕ ਆਬਜੈਕਸ਼ਨ ਲਾ ਕੇ ਸਾਨੂੰ ਇਸ ਭਰਤੀ ਦੇ ਵਿੱਚੋਂ ਬਾਹਰ ਕੱਢਤਾ। ਜਿਹੜੇ ਬਾਕੀ ਬੱਚਿਆਂ ਨੂੰ ਜਿਹੜਾ ਬਣਦੇ ਤੇ ਗਏ, ਉਹ ਜੁਆਇਨਿੰਗ ਲੈਟਰ ਦਿੱਤੇ ਗਏ ਨੇ। ਬਿਜਲੀ ਮੰਤਰੀ ਸਾਹਿਬ ਨਾਲ ਸਾਡੀ ਮੀਟਿੰਗ ਹੋਈ ਸੀਗੀ, ਉਹਨਾਂ ਨੇ ਸਾਨੂੰ ਭਰੋਸਾ ਦਿਵਾਇਆ ਸੀਗਾ ਵੀ ਜਦੋਂ ਤੱਕ ਤੁਹਾਡਾ ਜਿਹੜਾ ਇਸ ਮਸਲੇ ਦਾ ਹੱਲ ਨਹੀਂ ਕੱਢਿਆ ਜਾਂਦਾ, ਉਦੋਂ ਤੱਕ ਕਿਸੇ ਨੂੰ ਵੀ ਜੁਆਇਨਿੰਗ ਲੈਟਰ ਨਹੀਂ ਦਿੱਤੇ ਜਾਣਗੇ। ਪਰ ਉਹਨਾਂ ਨੇ ਇਸ ਗੱਲ ਨੂੰ ਅਣਦੇਖਿਆ ਕਰਕੇ ਜਿਹੜਾ ਜੁਆਇਨਿੰਗ ਲੈਟਰ ਬਾਕੀ ਬੱਚਿਆਂ ਨੂੰ ਦਿੱਤੇ ਗਏ ਨੇ। ਇਸ ਕਰਕੇ ਬੇਨਤੀ ਅਸੀਂ ਕਰ ਰਹੇ ਹਾਂ ਕਿ ਪੰਜਾਬ